ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਪਾਂ ਨੂੰ ਕਈ ਵਾਰੀ ਕਮੈਂਟ ਆਏ ਆ ਕਿ ਛਾਈਆਂ ਬਾਰੇ ਦੱਸੋ ਕਿ ਛਾਈਆਂ ਬਹੁਤ ਜ਼ਿਆਦਾ ਏ। ਕਿਸੇ ਭੈਣ ਦਾ ਕਮੈਂਟ ਆਇਆ ਸੀ ਕਿ ਤੁਹਾਡਾ ਤਾਂ ਦੀਦੀ ਰੰਗ ਸਾਫ਼ ਹੈ, ਇਸ ਕਰਕੇ ਸਾਰੀਆਂ ਰਮੇਡੀਆਂ ਕੰਮ ਕਰਦੀਆਂ ਤੁਹਾਡੇ ਤੇ, ਤੇ ਵੀ ਮੇਰੇ ਛਾਈਆਂ ਬਹੁਤ ਜ਼ਿਆਦਾ ਏ। ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਜਿਹੜੀ ਭੈਣ ਨੇ ਕਮੈਂਟ ਕੀਤਾ ਸੀ, ਤੇ ਤੁਸੀਂ ਜ਼ਰੂਰ ਦੇਖਿਓ ਵੀਡੀਓ, ਤੇ ਤੁਸੀਂ ਜ਼ਰੂਰ ਇਹ ਵਾਲੀ ਰਮੇਡੀ ਕਰਕੇ ਦੇਖਿਓ। ਫਿਰ ਤੁਸੀਂ ਦੇਖਿਓ ਕਿ ਤੁਹਾਡਾ ਹਫਤੇ ਦਸ ਦਿਨਾਂ ਦੇ ਵਿੱਚ ਵਿੱਚ ਜੇ ਛਾਈਆਂ ਤੁਹਾਡੀਆਂ ਸਾਰੀਆਂ ਖਤਮ ਨਾ ਨਾ ਹੋ ਗਈਆਂ, ਤੇ ਫਿਰ ਤੁਸੀਂ ਮੈਨੂੰ ਕਿਹੋ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਤੇ ਸੌਖਾ ਜਿਹਾ ਕੰਮ ਆ, ਕੋਈ ਜ਼ਿਆਦਾ ਔਖਾ ਨਹੀਂ ਹੈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਆਲੂ ਆਲੂ ਆਪਣੇ ਘਰ ਦੇ ਵਿੱਚ ਆਪਾਂ ਨੂੰ ਮਿਲਦਾ ਹੀ ਆ, ਕਿਉਂਕਿ ਹਰ ਟਾਈਮ ਆਲੂ ਆਪਣੇ ਘਰੇ ਪਏ ਹੀ ਹੁੰਦੇ ਹਨ। ਤੇ ਇਹ ਆਪਾਂ ਕੋਈ ਜ਼ਿਆਦਾ ਨਹੀਂ ਆਪਾਂ ਨੂੰ ਚਾਹੀਦਾ, ਬਸ ਜਸਟ ਇੰਨਾ ਕੁ ਆਲੂ ਚਾਹੀਦਾ ਆਪਾਂ ਨੂੰ। ਤੇ ਇਹਨੂੰ ਆਪਾਂ ਗ੍ਰੇਟ ਕਰ ਲੈਣਾ, ਇੱਦਾਂ ਕੱਦੂਕਸ ਕਰ ਲੈਣਾ। ਤੇ ਆਪਾਂ ਆਲੂ ਨੂੰ ਗ੍ਰੇਟ ਕਰ ਲਿਆ। ਤੇ ਆਹ ਦੇਖੋ ਜੀ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈ ਆਲੂ ਦਾ ਰਸ, ਉਨਾ ਕੁ ਆਪਾਂ ਇੱਦਾਂ ਹੱਥ ਨਾਲ ਹੀ ਨਾ ਇੱਦਾਂ ਕਰਕੇ ਆ ਇੱਕ ਚਮਚਾ ਆਪਾਂ ਨੂੰ ਚਾਹੀਦਾ ਹੈ। ਇਹ ਕੋਈ ਇਹਦਾ ਜ਼ਿਆਦਾ ਝੰਜਟ ਨਹੀਂ ਗਾ, ਇਹਨੂੰ ਇੱਦਾਂ ਹੀ ਆਪਾਂ ਕੱਢ ਸਕਦੇ ਹਾਂ। ਆਪਾਂ ਤੁਹਾਨੂੰ ਦੋ ਤਰੀਕਿਆਂ ਦੇ ਨਾਲ ਦੱਸਾਂਗੇ। ਆਹ ਦੇਖੋ ਜੀ, ਆਹ ਆਪਾਂ ਨੂੰ ਇੱਕ ਚਮਚਾ ਚਾਹੀਦਾ, ਇੱਕ ਚਮਚਾ ਬਣ ਗਿਆ ਆਪਣਾ। ਤੇ ਹਾਂਜੀ, ਆਹ ਦੇਖ ਲਓ ਜੀ, ਆਹ ਜੂਸ ਆਪਣੇ ਕੋਲੇ ਹੋ ਗਿਆ ਰੈਡੀ ਰਸ ਆਲੂ ਦਾ। ਤੇ ਆਹ ਵਾਲੀ ਚੀਜ਼ ਆ ਜਿਹੜੀ, ਇਹ ਹੈਗੀ ਆ ਮਸੂਰ ਦੀ ਦਾਲ, ਜਿਹੜੀ ਲਾਲ ਵਾਲੀ ਹੁੰਦੀ ਆ, ਆਪਾਂ ਮੂੰਗੀ ਮਸਰੀ ਦਾਲ ਕਹਿੰਦੇ ਆ ਨਾ, ਮੂੰਗੀ ਦੇ ਵਿੱਚ ਆਪਾਂ ਮਿਕਸ ਕਰਕੇ ਬਣਾਉਣੇ ਆ। ਪਿੰਡਾਂ ਦੇ ਵਿੱਚ ਤਾਂ ਨਾਰਮਲੀ ਲੋਕ ਬਹੁਤ ਬਣਾਉਂਦੇ ਆ, ਤੇ ਬਾਕੀ ਮੈਨੂੰ ਸ਼ਹਿਰਾਂ ਵਾਲਿਆਂ ਦਾ ਪਤਾ ਨਹੀਂ ਆ। ਮੂੰਗੀ ਮਸਰੀ ਦੀ ਦਾਲ ਬਣਾ, ਜਿਹੜੇ ਮਸਰ ਹੁੰਦੇ ਆ ਸੰਤਰੀ ਜਿਹੇ ਵੀ ਉਹ ਭਾਅ ਮਾਰਦੇ ਹੁੰਦੇ ਆ ਔਰੇਂਜ ਜਿਹੇ ਕਲਰ ਦੇ ਵਿੱਚ, ਤੇ ਉਹ ਵਾਲੀ ਦਾਲ ਲੈ ਕੇ ਉਹਨੂੰ ਤੁਸੀਂ ਪੀਸ ਲੈਣਾ, ਧੋ ਕੇ ਸੁਕਾ ਲੈਣੀ ਆ, ਤੇ ਫਿਰ ਤੁਸੀਂ ਉਹਨੂੰ ਪੀਸ ਲੈਣੀ ਆ। ਸਿਰਫ ਇੰਨੀ ਕੁ ਚਾਹੀਦੀ ਆਪਾਂ ਨੂੰ, ਮੰਨ ਲਓ ਅੱਧੀ ਕੁ ਕੌਲੀ, ਛੋਟੀ ਵਾਲੀ ਅੱਧੀ ਕੌਲੀ ਤੁਸੀਂ ਉਹਨੂੰ ਲਿਆ ਕੇ ਤੇ ਧੋ ਕੇ ਸੁਕਾ ਲਿਓ ਚੰਗੀ ਤਰ੍ਹਾਂ, ਤੇ ਫਿਰ ਉਹਨੂੰ ਮਿਕਸੀ ਦੇ ਵਿੱਚ ਪੀਸ ਕੇ ਉਹਦਾ ਪਾਊਡਰ ਤਿਆਰ ਹੋ ਜਾਊਗਾ, ਤੇ ਤੁਸੀਂ ਛਾਣ ਲਿਓ। ਇੱਕ ਤਾਂ ਹੋਊਗਾ ਥੋੜ੍ਹਾ ਦਰਦਲਾ ਜਿਹਾ, ਤੇ ਇੱਕ ਹੋਊਗਾ ਜਮਾਂ ਜਿਹੜਾ ਫਾਈਨ ਵਾਲਾ ਹੋਊਗਾ, ਉਹ ਤੁਸੀਂ ਯੂਜ਼ ਕਰਨਾ ਹੈ। ਉਹ ਵੀ ਆਪਾਂ ਇੱਕ ਵੀਡੀਓ ਪਾਈ ਹੋਈ ਆ ਪਹਿਲਾਂ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਆਪਣਾ ਮਸੂਰ ਦਾ ਬਣਾਇਆ ਹੋਇਆ ਪਾਊਡਰ ਆ, ਮਸੂਰ ਦਾਲ ਦਾ। ਇਹ ਆਪਾਂ ਇਹਨਾਂ ਇਹਦੇ ਵਿੱਚ ਪਾ ਲਿਆ।
ਇਹਨੂੰ ਆਪਾਂ ਇਦਾਂ ਮਿਕਸ ਕਰ ਲੈਣਾ ਆਲੂ ਦੇ ਵਿੱਚ, ਪੇਸਟ ਬਣਾ ਲੈਣਾ। ਇੱਦਾਂ ਆਹ ਦੇਖੋ ਜੀ, ਪੇਸਟ ਬਣ ਗਈ। ਤੇ ਇਹਨੂੰ ਆਪਾਂ ਆਪਦੇ ਫੇਸ ਦੇ ਉੱਪਰ ਲਗਾ ਲੈਣਾ। ਤੇ ਜੇ ਤੁਹਾਡੇ ਕੋਲੇ ਤੁਹਾਨੂੰ ਐਂ ਲੱਗਦਾ ਹੈ ਕਿ ਬਹੁਤ ਜ਼ਿਆਦਾ ਟਾਈਮ ਵੇਸਟ ਹੋਊਗਾ, ਕਈ ਵਾਰ ਹੁੰਦਾ ਭੈਣਾਂ ਕੋਲੇ ਕੰਮਾਂ ਕਾਰਾਂ ਦੇ ਵਿੱਚ ਇੰਨਾ ਟਾਈਮ ਨਹੀਂ ਮਿਲਦਾ ਹਨਾ, ਫਿਰ ਤੁਹਾਨੂੰ ਇੱਕ ਹੋਰ ਸੌਖਾ ਜਿਹਾ ਤਰੀਕਾ ਦੱਸ ਦਿੰਦੇ ਆ ਕਿ ਤੁਸੀਂ ਆਹ ਜਿਹੜਾ ਆਲੂ ਆ, ਆਹ ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਹੀ ਕੀਤਾ ਸੀ ਗ੍ਰੇਟ, ਤੇ ਇੰਨਾ ਕੁ ਆਲੂ ਕੱਟ ਕੇ ਰਾਊਂਡ ਸ਼ੇਪ ਜਿਹਦੇ ਵਿੱਚ ਕੱਟ ਲਿਓ। ਤੇ ਫਿਰ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਬਸ ਪਾਊਡਰ ਬਣਾਉਣ ਤੇ ਤੁਹਾਡੀ ਮਿਹਨਤ ਲੱਗਣੀ ਹੈ ਤੇ ਲਗਾਉਣ ਤੇ ਤੁਹਾਡੀ ਮਿਹਨਤ ਬਿਲਕੁਲ ਨਹੀਂ ਲੱਗੂਗੀ। ਤੁਸੀਂ ਕੀ ਕਰਨਾ, ਇੰਨਾ ਕੁ ਆਲੂ ਕੱਟੋ, ਆਲੂ ਧੋ ਕੇ ਇੰਨਾ ਕੁ ਆਲੂ ਕੱਟੋ ਤੇ ਇਹਦੇ ਉੱਪਰ ਪਾ ਕੇ ਤੇ ਇੱਦਾਂ ਇੱਦਾਂ ਚਿਹਰੇ ਦੇ ਉੱਪਰ ਤੁਸੀਂ ਪੰਜ ਸੱਤ ਮਿੰਟ ਆਪਣੇ ਚਿਹਰੇ ਨੂੰ ਇੱਦਾਂ ਇੱਦਾਂ ਮਸਾਜ ਟਾਈਪ ਕਰ ਸਕਦੇ ਹੋ ਤੇ ਬਹੁਤ ਹੀ ਜਲਦੀ ਤੁਹਾਡੇ ਫਰਕ ਪੈ ਜਾਊਗਾ। ਕਈਆਂ ਦੇ ਹੋ ਜਾਂਦਾ ਨਾ ਇੱਥੇ ਫੇਸ ਦੇ ਉੱਪਰ ਐ ਸਨਬਰਨ ਜੀ ਤੇ ਬਹੁਤ ਹੀ ਅਜੀਬ ਜਿਹਾ ਲੱਗਦਾ ਹੈ, ਅੱਧੀਆਂ ਕੁ ਤਾਂ ਇੱਥੋਂ ਹੁੰਦਾ ਵਾਈਟ ਜਿਹਾ ਤੇ ਬਲੈਕ ਹੋ ਜਾਂਦੀ ਹੈ ਸਕਿਨ ਜੀ, ਉਹ ਬਹੁਤ ਖਰਾਬ ਲੱਗਦੀ ਹੈ। ਕਈਆਂ ਦੇ ਪੂਰੇ ਫੇਸ ਦੇ ਉੱਪਰ ਹੀ ਇਦਾਂ ਹੁੰਦਾ ਹੈ। ਤੇ ਤੁਸੀਂ ਜ਼ਰੂਰ ਇਹ ਵਾਲੀ ਰੈਮੇਡੀ ਟਰਾਈ ਕਰਿਓ ਤੇ ਤੁਹਾਡੇ ਬਿਲਕੁਲ ਹੀ ਹਫ਼ਤੇ ਦਸ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਜੂਗਾ। ਪਰ ਕਰਨਾ ਤੁਹਾਨੂੰ ਡੇਲੀ ਪਊਗਾ, ਇਹ ਨਹੀਂ ਵੀ ਤੁਸੀਂ ਇੱਕ ਦਿਨ ਕਰ ਲਿਆ ਤੇ ਫਿਰ ਤੁਸੀਂ ਦਸ ਪੰਦਰਾਂ ਦਿਨ ਕੀਤਾ ਹੀ ਨਹੀਂ। ਤੁਹਾਨੂੰ ਡੇਲੀ ਲਗਾਉਣਾ ਪਏਗਾ ਤੇ ਬਹੁਤ ਜ਼ਿਆਦਾ ਜਲਦੀ ਫਰਕ ਪਏਗਾ, ਕਿਉਂਕਿ ਆਪਾਂ ਅਜਮਾਇਆ ਹੋਇਆ ਨੁਸਖਾ ਇਹ ਵਾਲਾ ਆਪਣੇ ਰਿਸ਼ਤੇਦਾਰਾਂ ਦੇ ਸੀਗਾ, ਉਹ ਦੀਦੀ ਦੇ ਇੱਕ ਦੇ ਬਹੁਤ ਜ਼ਿਆਦਾ ਫੇਸ ਖਰਾਬ ਸੀ ਤੇ ਪਰ ਉਹਨਾਂ ਦੇ ਬਹੁਤ ਫਰਕ ਪੈ ਗਿਆ। ਉਹ ਕਹਿੰਦੇ ਕਿ ਮੇਰੀ ਦਸ ਦਸ ਹਜ਼ਾਰ ਦੀ ਦਵਾਈ ਵੀ ਉਹਨਾਂ ਨੇ ਖਾਧੀ ਆ ਡਾਕਟਰਾਂ ਕੋਲੋਂ, ਤੇ ਕਹਿੰਦੇ ਮਹੀਨੇ ਦੀ ਦਸ ਹਜ਼ਾਰ ਦੀ ਦਵਾਈ ਆ ਜਾਂਦੀ ਸੀ ਤੇ ਕੁਛ ਵੀ ਫਰਕ ਨਹੀਂ ਪਿਆ। ਤੇ ਤੁਸੀਂ ਉਹਨਾਂ ਨੇ ਵੀ ਇਹ ਵਾਲਾ ਟਰਾਈ ਕੀਤਾ, ਉਹ ਕਹਿੰਦੇ ਮੈਂ ਤਾਂ ਇਹ ਹੈ ਜਦੋਂ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਮੈਂ ਤਾਂ ਕਹਿੰਦੇ ਦਿਨ ਵਿੱਚ ਦੀ ਦੋ ਵਾਰੀ ਵੀ ਲਗਾ ਲੈਂਦੀ ਸੀਗੀ, ਕਿਉਂਕਿ ਐਂ ਲੱਗਦਾ ਆਪਾਂ ਨੂੰ ਵੀ ਹਾਏ ਮੇਰਾ ਸਾਫ਼ ਹੋ ਗਿਆ ਰੰਗ, ਮੇਰਾ ਵਧੀਆ ਫੇਸ ਹੋ ਰਿਹਾ। ਤੇ ਕਹਿੰਦੀ ਮੈਂ ਦੋ ਟਾਈਮ ਵੀ ਲਗਾਉਂਦੀ ਰਹੀ ਹਾਂ ਤੇ ਉਹਨਾਂ ਦੇ ਬਿਲਕੁਲ ਸਾਫ਼ ਹੋ ਗਿਆ। ਉਹ ਮੈਨੂੰ ਮਿਲੇ ਤੇ ਮੈਂ ਕਿਹਾ ਤੁਹਾਡੇ ਪਹਿਲਾਂ ਤਾਂ ਬਹੁਤ ਜ਼ਿਆਦਾ ਫੇਸ ਦੇ ਉੱਪਰ ਛਾਈਆਂ ਜਿਹੀਆਂ ਸੀਗੀਆਂ, ਤੇ ਮੈਂ ਕਿਹਾ ਦੀਦੀ ਤੁਹਾਡਾ ਫੇਸ ਵਧੀਆ ਹੋ ਗਿਆ, ਤੁਸੀਂ ਕੀ ਲਗਾਉਂਦੇ ਹੋ? ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਇੱਦਾਂ ਕਰਦੀ ਹਾਂ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਵਧੀਆ ਚੀਜ਼ ਆ ਤੇ ਆਪਾਂ ਵੀ ਲਾ ਲੈਂਦੇ ਹਾਂ। ਵੈਸੇ ਮੇਰੇ ਛਾਈਆਂ ਵਗੈਰਾ ਨਹੀਂ ਹੈਗੀਆਂ, ਕਿਉਂਕਿ ਇਹ ਹੈ ਕਿ ਮੈਂ ਹਮੇਸ਼ਾ ਜਿਹੜੀ ਹੋਮ ਰੈਮੇਡੀ ਆ ਜਿਹੜੀਆਂ ਤੁਹਾਨੂੰ ਦੱਸਦੀ ਆ ਟਿਪਸ ਜਿਹੜੇ ਵਾਲੇ ਉਹੀ ਮੈਂ ਯੂਜ਼ ਕਰਦੀ ਆ, ਤੇ ਮੇਰੀ ਸਕਿਨ ਹਲੇ ਤੱਕ ਚਲੋ ਵਾਹਿਗੁਰੂ ਦੀ ਕਿਰਪਾ ਏ ਬਹੁਤ ਵਧੀਆ ਪਈ ਆ। ਤੇ ਤੁਸੀਂ ਜ਼ਰੂਰ ਇਹ ਵਾਲੀ ਟਰਾਈ ਕਰਿਓ ਰੈਮੇਡੀ ਤੇ ਫਿਰ ਤੁਸੀਂ ਦੱਸਿਓ। ਤੇ ਪਰ ਤੁਸੀਂ ਡੇਲੀ ਲਗਾਉਣਾ ਪਏਗਾ ਤੁਹਾਨੂੰ, ਇਹ ਨਹੀਂ ਕਿ ਇੱਕ ਦਿਨ ਲਗਾ ਲਿਆ ਤੇ ਇੱਕ ਦਿਨ ਨਹੀਂ ਲਗਾਇਆ। ਤੇ ਆਪਾਂ ਲਗਾ ਕੇ ਤੁਹਾਨੂੰ ਇਹਦਾ ਰਿਜ਼ਲਟ ਵੀ ਦਿਖਾਵਾਂਗੇ। ਫੇਸ ਦੇ ਉੱਪਰ ਵਧੀਆ ਗਲੋ ਵੀ ਆਊਗਾ, ਬਹੁਤ ਵਧੀਆ ਕਲੀਨ ਹੋ ਜੂ ਇੱਕਦਮ। ਕਿਉਂਕਿ ਐਂ ਹੁੰਦਾ ਕਿ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਨਾ ਆਪਣੇ ਫੇਸ ਦੇ ਉੱਪਰ ਡਸਟ ਜੰਮ ਜੰਮੀ ਜਾਂਦੀ ਜੰਮੀ ਜਾਂਦੀ, ਉਹ ਜਮ੍ਹਾਂ ਹੋਈ ਜਾਂਦੀ ਹੈ। ਤੇ ਜੇ ਆਪਾਂ ਕਿਸੇ ਵੀ ਚੀਜ਼ ਦੇ ਨਾਲ ਡੇਲੀ ਕਲੀਨ ਕਰ ਲੈਂਦੇ ਆ, ਜਿਵੇਂ ਬੇਸਣ ਹੀ ਹੋ ਗਿਆ, ਗੁਲਾਬ ਜਲ ਹੀ ਹੋ ਗਿਆ, ਦੁੱਧ ਹੋ ਗਿਆ, ਇਹਨਾਂ ਚੀਜ਼ਾਂ ਦੇ ਨਾਲ ਨਾ ਆਪਣਾ ਫੇਸ ਆ ਜਿਹੜਾ ਕਲੀਨ ਰਹਿੰਦਾ ਪੂਰੀ ਤਰ੍ਹਾਂ ਤੇ ਡਸਟ ਜਮ੍ਹਾਂ ਨਹੀਂ ਹੁੰਦੀ। ਉਹ ਆਪਾਂ ਨੂੰ ਬਾਹਰੋਂ ਤਾਂ ਲੱਗਦਾ ਰਹਿੰਦਾ ਕਿ ਫੇਸ ਸਹੀ ਹੈ, ਪਰ ਉਹ ਅੰਦਰ ਆਪਣੇ ਜਮ੍ਹਾਂ ਹੋਈ ਜਾਂਦੀ ਹੈ ਡਸਟ। ਤੇ ਡੇਲੀ ਆਪਾਂ ਨੂੰ ਕਿਸੇ ਨਾ ਕਿਸੇ ਚੀਜ਼ ਦੇ ਨਾਲ ਫੇਸ ਕਲੀਨ ਕਰਨਾ ਚਾਹੀਦਾ ਹੈ ਤੇ ਜ਼ਰੂਰ ਕਰਿਆ ਕਰੋ। ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢ ਲਿਆ ਕਰੋ ਆਪਣੇ ਵਾਸਤੇ, ਕਿਉਂਕਿ ਇਹ ਹੈ ਕਿ ਦੇਖ ਲਓ ਜੀ, ਕੰਮ ਤਾਂ ਮੁੱਕਦੇ ਹੀ ਨਹੀਂ, ਜਿਉਂਦਿਆਂ ਨੂੰ ਕੰਮ ਨਹੀਂ ਮੁੱਕਦੇ, ਇਹ ਚੱਲੀ ਜਾਣੇ ਆ। ਜਿੰਨਾ ਚਿਰ ਆਪਾਂ ਜਿਉਂਦੇ ਆ ਉਨਾ ਚਿਰ ਆਪਣੇ ਕੰਮ ਮੁੱਕਣੇ ਹੀ ਨਹੀਂ ਗੇ। ਆਪਾਂ ਨੂੰ ਐਂ ਲੱਗੀ ਜਾਂਦਾ ਕਿ ਹਾਏ ਕੰਮ ਪਿਆ, ਇਹ ਕੰਮ ਪਿਆ, ਪਰ ਤੁਸੀਂ ਆਪਦੇ ਵਾਸਤੇ ਵੀ ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢੋ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਵਧੀਆ ਸਾਡਾ ਫੇਸ ਗਲੋ ਕਰੇ, ਵਧੀਆ ਸੋਹਣੇ ਲੱਗੀਏ, ਕਿਸੇ ਵਿਆਹ ਸ਼ਾਦੀ 'ਚ ਜਾਈਏ ਤਾਂ ਸਭ ਲੋਕ ਦੇਖਣ ਵੀ ਬਹੁਤ ਸੋਹਣਾ ਲੱਗ ਰਿਹਾ ਹੈ ਫੇਸ ਤੁਹਾਡਾ, ਤੁਹਾਨੂੰ ਲੋਕ ਪੁੱਛਣ, ਤੇ ਫਿਰ ਤਾਂ ਤੁਹਾਨੂੰ ਇੱਦਾਂ ਦੇ ਨੁਸਖੇ ਆ ਜਿਹੜੇ ਉਹ ਅਪਣਾਉਣੇ ਪੈਣਗੇ ਤੇ ਜ਼ਰੂਰ ਕਰਿਓ। ਤੇ ਆਪਾਂ ਤੁਹਾਨੂੰ ਬਾਕੀ ਆਪਾਂ ਨਾਮ ਬੋਲਦੇ ਹਾਂ ਵੀਡੀਓ ਵਿੱਚ ਭੈਣਾਂ ਦੇ, ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਏ। ਪਰਮਜੀਤ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ। ਕੁਲਦੀਪ ਕੌਰ ਭੈਣ ਜੀ ਫਿਰੋਜ਼ਪੁਰ ਤੋਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਨਦੀਪ ਕੌਰ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਤਾਂ ਡੇਲੀ ਵੀਡੀਓ ਦੇਖਦੇ ਹੋ, ਕਮੈਂਟ ਵੀ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਬਹੁਤ ਸਾਰੇ ਕਮੈਂਟ ਆਉਂਦੇ ਆ ਤੇ ਆਪਾਂ ਕਈ ਵਾਰੀ ਨਾਮ ਯਾਦ ਨਹੀਂ ਰਹਿੰਦਾ ਨਾ, ਜਿਨ੍ਹਾਂ ਦੇ ਨਵੇਂ ਕਮੈਂਟ ਆਉਂਦੇ ਆ। ਤੇ ਤੁਸੀਂ ਡੇਲੀ ਕਮੈਂਟ ਕਰੋਗੇ, ਕਿਉਂਕਿ ਮਨਦੀਪ ਭੈਣ ਜੀ ਤਾਂ ਮੈਨੂੰ ਇੱਦਾਂ ਲੱਗਦੇ ਆ ਕਿ ਜਿੱਦਾਂ ਮੇਰੀ ਕੋਈ ਫਰੈਂਡ ਹੀ ਆ, ਤੇ ਉਹ ਮੈਨੂੰ ਡੇਲੀ ਕਮੈਂਟ ਕਰਦੇ ਆ ਤੇ ਉਹਨਾਂ ਦਾ ਨਾਮ ਤਾਂ ਮੈਨੂੰ ਹਮੇਸ਼ਾ ਹੀ ਯਾਦ ਰਹਿੰਦਾ ਏ। ਮੈਨੂੰ ਉਹਨਾਂ ਦੇ ਕਮੈਂਟ ਵੀ ਨਾ ਦਿਨੇ ਜੇ ਮੈਂ ਘਰੇ ਕੰਮ ਕਰਦੀ ਹਾਂ ਤੇ ਮੈਨੂੰ ਯਾਦ ਆਈ ਜਾਂਦੇ ਰਹਿੰਦੇ ਆ ਕਿ ਉਹ ਭੈਣ ਜੀ ਬਹੁਤ ਵਧੀਆ ਏ, ਕਿ ਮੈਨੂੰ ਡੇਲੀ ਕਮੈਂਟ ਕਰਦੇ ਆ, ਮੇਰੀ ਡੇਲੀ ਵੀਡੀਓ ਦੇਖਦੇ ਆ। ਤੇ ਮਨਦੀਪ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹਨੂੰ ਆਪਾਂ ਬਸ ਇਦਾਂ ਲਗਾ ਕੇ ਤੇ ਹਾਂਜੀ ਆਪਾਂ ਦੋ ਤਿੰਨ ਮਿੰਟ ਲਗਾ ਲਿਆ ਤੇ ਆਪਾਂ ਨੂੰ ਥੋੜਾ ਇਦਾਂ ਨਾ ਸਕਿਨ ਟਾਈਟ ਹੋ ਰਹੀ ਆ। ਤੇ ਜਦੋਂ ਆਪਾਂ ਨੂੰ ਲੱਗੇ ਕਿ ਆਪਣੀ ਸਕਿਨ ਟਾਈਟ ਹੋ ਰਹੀ ਆ ਤੇ ਉਸ ਟਾਈਮ ਆਪਾਂ ਇਹਨੂੰ ਇਦਾਂ ਮਸਲ ਮਸਲ ਕੇ ਥੋੜਾ ਹਲਕੇ ਹਲਕੇ ਹੱਥਾਂ ਦੇ ਨਾਲ ਤੇ ਇਹਨੂੰ ਆਪਾਂ ਉਤਾਰ ਕੇ ਤੇ ਨਾਰਮਲ ਪਾਣੀ ਦੇ ਨਾਲ ਫੇਸ ਕਲੀਨ ਕਰ ਲੈਣਾ। ਤੇ ਚਲੋ ਆਪਾਂ ਕਲੀਨ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਰਿਜ਼ਲਟ ਬਹੁਤ ਵਧੀਆ, ਕਿਉਂਕਿ ਇਹ ਹੈ ਕਿ ਆਲੂ ਦੇ ਵਿੱਚ ਬਲੀਚਿੰਗ ਪ੍ਰੋਪਰਟੀ ਬਹੁਤ ਜ਼ਿਆਦਾ ਹੁੰਦੀ ਹੈ ਨਾ, ਤੇ ਉਹ ਆਪਾਂ ਨੂੰ ਇਹ ਹੈ ਕਿ ਆਪਣੀ ਸਕਿਨ ਨੂੰ ਬਹੁਤ ਕਲੀਨ ਕਰ ਦਿੰਦਾ ਹੈ ਆਲੂ।
ਐਸੀ ਚੀਜ਼ ਹੈ। ਆਪਾਂ ਨੂੰ ਇਹ ਲੱਗਦਾ ਕਿਉਂਕਿ ਸਟਾਰਚ ਹੁੰਦਾ ਹੈ ਆਲੂ ਦੇ ਵਿੱਚ, ਸਟਿੱਕੀ ਆ, ਤੇ ਉਹਦੇ ਕਰਕੇ ਬਹੁਤ ਵਧੀਆ ਆਪਣੀ ਸਕਿਨ ਤੇ ਇਫੈਕਟ ਬਹੁਤ ਜ਼ਿਆਦਾ ਆਲੂ ਦਾ ਵਧੀਆ ਹੈ। ਤੇ ਆਲੂ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਰ ਸਬਜ਼ੀ ਆਲੂ ਤੋਂ ਬਿਨਾਂ ਨਹੀਂ ਬਣਦੀ, ਤੇ ਆਲੂ ਬਹੁਤ ਹੀ ਵਧੀਆ ਚੀਜ਼ ਹੈ ਤੇ ਫੇਸ ਤੇ ਜ਼ਰੂਰ ਟਰਾਈ ਕਰਿਓ। ਤੇ ਆਲੂ ਆਪਾਂ ਨੂੰ ਘਰੇ ਵੀ, ਇਹ ਨਹੀਂ ਹੈਗਾ ਕਿ ਕਿਤੋਂ ਆਪਾਂ ਨੂੰ ਲੈਣ ਜਾਣਾ, ਆਪਣੇ ਘਰੇ ਪਏ ਹੁੰਦੇ ਆ। ਤੇ ਚਲੋ ਜੀ, ਆਪਾਂ ਕਰਦੇ ਹਾਂ ਫੇਸ ਨੂੰ ਵਾਸ਼, ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਆਪਾਂ ਕਰਿਆ ਆ ਫੇਸ ਨੂੰ ਕਲੀਨ ਤੇ ਬਹੁਤ ਹੀ ਵਧੀਆ ਜ਼ਿਆਦਾ ਐ ਨਾ ਇੱਕਦਮ ਚਮਕਣ ਲੱਗ ਗਿਆ ਫੇਸ, ਬਹੁਤ ਵਧੀਆ ਗਲੋ ਆ ਗਿਆ। ਤੇ ਇਦਾਂ ਹੀ ਹੋ ਗਿਆ ਕਿ ਜਿਵੇਂ ਆਪਾਂ ਬਲੀਚ ਕਰਦੇ ਹਾਂ ਹਨਾ, ਆਪਾਂ ਬਾਜ਼ਾਰ ਵਿੱਚੋਂ ਲਿਆ ਕੇ ਬਲੀਚ ਕਰਦੇ ਹਾਂ ਤਾਂ ਉਹ ਐਂ ਲੱਗਦਾ ਹੈ ਕਿ ਇੱਕਦਮ ਖਿਲ ਜਾਂਦਾ ਹੈ ਚਿਹਰਾ ਹਨਾ, ਵਧੀਆ ਲੱਗਦਾ ਚਮਕਦਾਰ ਜਿਹਾ। ਚਲੋ ਰਹਿੰਦਾ ਆਪਣਾ ਥੋੜਾ ਟਾਈਮ ਆ, ਪਰ ਆਪਾਂ ਸੁਣਿਆ ਹੈ, ਮੈਂ ਕਰਵਾਇਆ ਨਹੀਂ ਕਦੇ ਵੀ, ਮੈਂ ਬਲੀਚ ਨਹੀਂ ਕਦੇ ਵੀ ਕਰਵਾਈ। ਤੇ ਇਹ ਹੈ ਕਿ ਇਦਾਂ ਲੱਗਦਾ ਹੈ ਕਿ ਬਹੁਤ ਜ਼ਿਆਦਾ ਵਧੀਆ ਲੱਗਿਆ। ਬੇਟੀ ਦੱਸ ਰਹੀ ਹੈ, ਕਹਿੰਦੀ ਬਹੁਤ ਵਧੀਆ, ਜ਼ਿਆਦਾ ਰਿਜ਼ਲਟ ਵਧੀਆ ਹੈ, ਬਹੁਤ ਵਧੀਆ ਲੱਗ ਰਿਹਾ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਇੱਕਦਮ ਸੌਫਟ ਹੋ ਗਈ ਹੈ ਸਕਿਨ। ਤੇ ਤੁਸੀਂ ਇਹ ਹੈ ਕਿ ਫੇਸ ਦੇ ਉੱਪਰ ਕੋਈ ਲੋਸ਼ਨ ਕੋਈ ਉਹ, ਮੈਂ ਕੀ ਲਗਾਉਂਦੀ ਹਾਂ ਤੁਹਾਨੂੰ ਦੱਸ ਦਿੰਨੀ ਆ। ਮੈਂ ਤਾਂ ਜਿਹੜੀ ਦੁੱਧ ਦੇ ਉੱਪਰ ਕਰੀਮ ਹੁੰਦੀ ਆ ਥੋੜੀ ਜਿਹੀ, ਉਹ ਕੱਢ ਕੇ ਤੇ ਉਹ ਲਾ ਲੈਂਦੀ ਆ ਫੇਸ ਦੇ ਉੱਪਰ ਵੀ, ਹੱਥਾਂ ਤੇ ਵੀ ਲਾ ਲਈਦੀ ਆ। ਤੇ ਜੇ ਮੇਰੇ ਘਰੇ ਮੱਖਣੀ ਬਣੀ ਹੋਈ ਆ ਤੇ ਮੈਂ ਮੱਖਣੀ ਬਣਾਈ ਆ, ਤੇ ਉਸ ਦਿਨ ਮੈਂ ਜੇ ਜਿੰਨਾ ਚਿਰ ਮੱਖਣੀ ਇੱਕ ਦੋ ਦਿਨ ਚਲੋ ਆਪਾਂ ਰੱਖਦੇ ਨਹੀਂ, ਆਪਾਂ ਗਰਮ ਨਹੀਂ ਕਰਦੇ ਤਾਜ਼ੀ ਮੱਖਣੀ, ਤੇ ਮੈਂ ਉਹ ਕੱਢ ਕੇ ਥੋੜੀ ਜਿਹੀ ਤੇ ਉਹ ਫੇਸ ਦੇ ਉੱਪਰ ਵੀ, ਹੱਥਾਂ ਤੇ ਵੀ ਮੈਂ ਉਹ ਲਗਾ ਰਹੀ ਹਾਂ। ਤੇ ਮੈਂ ਲੋਸ਼ਨ ਵਗੈਰਾ ਬਹੁਤ ਘੱਟ ਲਗਾਉਂਦੀ ਹਾਂ। ਮੈਨੂੰ ਇਹ ਹੈ ਕਿ ਮੈਂ ਨੈਚੁਰਲ ਚੀਜ਼ਾਂ ਹੀ ਯੂਜ਼ ਕਰਦੀ ਹਾਂ। ਤੇ ਇਸ ਕਰਕੇ ਕਈ ਭੈਣਾਂ ਕਹਿਣਗੀਆਂ, ਦੀਦੀ ਤੁਹਾਡਾ ਤਾਂ ਰੰਗ ਹੀ ਜ਼ਿਆਦਾ ਸਾਫ਼ ਆ, ਤੁਹਾਡਾ ਤਾਂ ਇਹ ਹੈ, ਤੁਹਾਡੀ ਸਕਿਨ ਵਧੀਆ ਹੈ। ਤੇ ਆਪਾਂ ਜੇ ਸਕਿਨ ਹੈਲਦੀ ਰੱਖਣ ਦਾ ਵੀ ਕੰਮ ਆਪਣਾ ਹੀ ਆ। ਜਦੋਂ ਆਪਾਂ ਕੋਈ ਵੀ ਚੱਕੀ ਕਰੀਮ, ਕਿਸੇ ਨੇ ਵੀ ਆਪਾਂ ਨੂੰ ਕਹਿਤੀ ਆਹ ਕਰੀਮ ਦਾ ਬਹੁਤ ਵਧੀਆ ਰਿਜ਼ਲਟ ਆ, ਤੁਸੀਂ ਉਹ ਲਗਾ ਲਓ, ਤੇ ਆਪਾਂ ਮਿੰਟ ਮਾਰਦੇ ਆ ਖਰੀਦ ਕੇ ਲਿਆਉਣ ਲੱਗੇ। ਨਾਲੇ ਇਹ ਨਹੀਂ ਹੁੰਦਾ ਕਿ ਦੋ ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਆਪਾਂ ਲਾ ਦਿੰਦੇ ਆ। ਉਹ ਕਿਸੇ ਦੀ ਸਕਿਨ ਨੂੰ ਸੂਟ ਕਰਦੀ ਆ, ਕਿਸੇ ਦੀ ਸਕਿਨ ਨੂੰ ਨਹੀਂ ਕਰਦੀ। ਤੇ ਜਿਹੜੀ ਆਪਾਂ ਜੋ ਵੀ ਆਪਾਂ ਘਰੇ ਰੈਮੇਡੀਜ਼ ਦੱਸਦੇ ਆ, ਜੇ ਤੁਸੀਂ ਇਹ ਵਾਲੇ ਫੋਲੋ ਕਰੋਗੇ, ਮੈਨੂੰ ਫੋਲੋ ਕਰੋਗੇ, ਤੁਹਾਡੀ ਹਮੇਸ਼ਾ ਹੀ ਸਕਿਨ ਵਧੀਆ ਰਹੂਗੀ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਓਕੇ, ਧੰਨਵਾਦ ਜੀ।